ਅੱਜ ਤੂੰ ਮੇਰੇ ਸਾਹਮਣੇ ਕਿਵੇਂ ਆ ਗਈ?
ਕੁਝ ਸਵਾਲ ਸੀਗੇ ਮੇਰੇ, ਜਿਨ੍ਹਾਂ ਦੇ ਜਵਾਬ ਮੈਂ ਤੇਥੋਂ ਹੀ ਲੈ ਸਕਦੀ ਹਾਂ। ਜਾਂ ਤਾਂ ਇਸ ਜੰਗਲ 'ਚ ਤੂੰ ਹੁੰਨੀ ਆ ਜਾਂ ਫਿਰ ਮੈਂ ਹੁੰਨੀ ਆ।
ਇਹ ਤਾਂ ਹੋਣਾ ਹੀ ਸੀ। ਮੈਂ ਜਦੋਂ ਵੀ ਕਦੇ ਮੁਸੀਬਤ ਵਿੱਚ ਹੁੰਨੀ ਆ ਨਾ, ਤੂੰ ਮੇਰਾ ਰੂਪ ਲੈ ਲੈਂਦੀ ਆ, ਤੇ ਵੈਸੇ ਵੀ ਤੂੰ ਮੇਰਾ ਦੂਜਾ ਰੂਪ ਆ। ਰਹੀ ਗੱਲ ਸਵਾਲਾਂ ਦੀ, ਸਵਾਲਾਂ ਦੇ ਜਵਾਬ ਤਾਂ ਮੈਨੂੰ ਨਹੀਂ ਅੱਜ ਤੱਕ ਮਿਲੇ। ਚੱਲ ਫਿਰ ਵੀ ਜੇ ਤੂੰ ਕੁਝ ਪੁੱਛਣਾ ਹੈ ਤਾਂ ਪੁੱਛ ਸਕਦੀ ਆ।
ਮੈਂ ਕੁਝ ਜ਼ਿਆਦਾ ਨਹੀਂ ਪੁੱਛਣਾ ਚਾਹੁੰਦੀ, ਮੈਂ ਸਿਰਫ ਇੰਨਾ ਹੀ ਪੁੱਛਣਾ ਕਿ ਉਹ ਜੋਗੀ ਤੇਰੇ ਪਿੱਛੇ ਕਿਉਂ ਪਿਆ?
ਉਹ ਜੋਗੀ ਨਾ ਅਸਲ 'ਚ ਮਣੀ ਹਾਸਲ ਕਰਨਾ ਚਾਹੁੰਦਾ ਹੈ, ਜੋ ਉਹਨੂੰ ਮੈਂ ਕਦੇ ਵੀ ਨਹੀਂ ਦੇਣੀ ਹੈਗੀ।
ਫਿਰ ਤੂੰ ਉਸ ਮਨੀ ਦਾ ਕਰਨਾ ਕੀ ਹੈ? ਨਾ ਤਾਂ ਤੂੰ ਆਪ ਇਸਤੇਮਾਲ ਕਰਦੀ ਉਹਨੂੰ, ਫਿਰ ਤੂੰ ਉਹਨੂੰ ਦੇ ਦੇ।
ਨਹੀਂ, ਉਹ ਮਣੀ ਮੈਂ ਉਹਨੂੰ ਨਹੀਂ ਦੇਣੀ ਹੈਗੀ, ਕਿਉਂਕਿ ਜੇ ਇੱਕ ਵਾਰੀ ਉਹਦੇ ਹੱਥ ਲੱਗ ਗਈ ਨਾ ਮਣੀ, ਤਾਂ ਪਤਾ ਨਹੀਂ ਦੁਨੀਆ ਦਾ ਕਿੰਨਾ ਕੁ ਨੁਕਸਾਨ ਕਰ ਦੂਗਾ। ਵੈਸੇ ਵੀ ਉਹਨੇ ਮੇਰੀ ਜ਼ਿੰਦਗੀ ਤਾਂ ਮਣੀ ਲੈਣ ਤੋਂ ਪਹਿਲਾਂ ਹੀ ਖੋਹ ਲਈ ਸੀ। ਜੇ ਉਹਦੇ ਹੱਥ ਮਣੀ ਲੱਗ ਗਈ ਤਾਂ ਪਤਾ ਨਹੀਂ ਕੀ ਕਰੂਗਾ ਅੱਗੇ ਹੋਰ ਉਹ।
ਮੈਂ ਸਮਝੀ ਨਹੀਂ ਕੁਛ। ਤੇਰੀ ਜ਼ਿੰਦਗੀ ਉਹਨੇ ਕਿਵੇਂ ਤਬਾਹ ਕਰਤੀ?
ਅਸਲ 'ਚ ਮੈਂ ਕਿਸੇ ਨੂੰ ਪਿਆਰ ਕਰਦੀ ਸੀ ਤੇ ਇਹ ਜੋਗੀ ਉਸੇ ਦਾ ਭਰਾ ਹੈ। ਉਹ ਉਦੋਂ ਵੀ ਖਾਰ ਖਾਂਦਾ ਸੀਗਾ ਤੇ ਹੁਣ ਵੀ ਖਾਰ ਖਾਂਦਾ ਹੈ। ਹੁਣ ਵੀ ਮੇਰੇ ਪਿੱਛੇ ਹੱਥ ਧੋ ਕੇ ਪਿਆ ਹੈ।
ਮੇਰੇ ਤੇਰੀ ਗੱਲ ਕੁਛ ਵੀ ਸਮਝ 'ਚ ਨਹੀਂ ਆ ਰਹੀ। ਮੈਨੂੰ ਸਾਰੀ ਗੱਲ ਖੁੱਲ ਕੇ ਦੱਸ, ਆਖਿਰ ਤੇਰੇ ਨਾਲ ਹੋਇਆ ਕੀ ਸੀ?
ਮੈਨੂੰ ਲੱਗਦਾ ਨਾਗਣ ਇੱਥੇ ਹੀ ਹੈ। ਅੱਜ ਆਪਣਾ ਬਾਹਰ ਸੁੱਕਾ ਨਹੀਂ ਜਾਣਾ ਚਾਹੀਦਾ। ਚਲੋ। ਓਮ ਗ੍ਰੀਮ ਸੂਮ ਬਸਵਾ।
ਅਸਲ 'ਚ ਨਾ ਮੈਨੂੰ ਲੱਗਦਾ ਕੋਈ ਆ ਰਿਹਾ, ਤੂੰ ਜਾ ਇੱਥੋਂ।
ਚੱਲ ਫਿਰ ਠੀਕ ਹੈ।
ਅੱਜ ਫੇਰ ਤੂੰ ਮੇਰੇ ਸਾਹਮਣੇ ਆਈ ਗਈ ਨਾਗਣੇ। ਜਿਹੜਾ ਪੀਰ ਫਕੀਰ ਧਿਆਉਣਾ ਧਿਆ ਲੈ, ਅੱਜ ਤੈਨੂੰ ਪਟਾਰੀ 'ਚ ਬੰਦ ਕਰਕੇ ਮੈਂ ਲੈ ਹੀ ਜਾਣਾ ਏ।
ਤੂੰ ਕਦੇ ਨਹੀਂ ਮੈਨੂੰ ਬੰਦ ਕਰ ਸਕਦਾ, ਨਾ ਮੈਂ ਤੇਰੇ ਵੱਸ 'ਚ ਆਵਾਂ ਕਦੇ।
ਉਹ ਬਸ 'ਚ ਕਰਨ ਵਾਲੀਆਂ ਗੱਲਾਂ ਕਿਹੜੀਆਂ ਕਰਦੀਆਂ ਤੂੰ? ਬਸ ਤਾਂ ਮੈਂ ਤੈਨੂੰ ਉਦੋਂ ਹੀ ਕਰ ਲੈਂਦਾ ਜੇ ਮੇਰਾ ਭਰਾ ਵਿੱਚ ਨਾ ਆਉਂਦਾ। ਮੈਂ ਤਾਂ ਉਹਦੀ ਮੁਹੱਬਤ ਕਰਕੇ ਤੇਰੇ ਤੇ ਤਰਸ ਖਾ ਗਿਆ। ਤੇਰੀ ਵਜ੍ਹਾ ਕਰਕੇ ਮੈਂ ਆਪਣਾ ਭਰਾ ਗਵਾ ਲਿਆ। ਉਹਦੀ ਮੌਤ ਦੀ ਜ਼ਿੰਮੇਵਾਰ ਵੀ ਤੂੰ ਹੈ ਨਾਗਣੇ।
ਤੇਰੇ ਭਰਾ ਨੂੰ ਤੂੰ ਮਾਰਿਆ ਸੀ, ਮੈਂ ਨਹੀਂ ਮਾਰਿਆ ਸੀ। ਤੇਰੇ ਕੋਲ ਤਾਂ ਜਰਿਆ ਨਹੀਂ ਗਿਆ ਸੀ ਉਹ ਸਾਡਾ ਪਿਆਰ।
ਜਿਹੜੀਆਂ ਸ਼ਕਤੀਆਂ ਤੂੰ ਲਈ ਫਿਰਦੀ ਹੈ ਨਾ, ਉਹਨਾਂ ਸ਼ਕਤੀਆਂ ਤੇ ਕਦੇ ਮੇਰਾ ਹੱਕ ਹੋਣਾ ਸੀਗਾ। ਸਾਂ ਮੇਰਾ ਬਾਰ।
ਤੂੰ ਤਾਂ ਆਪਣੀ ਸ਼ਕਤੀ ਦਿਖਾਤੀ, ਹੁਣ ਮੇਰੀ ਸ਼ਕਤੀ ਦੇਖ। ਅੱਜ ਤਾਂ ਜੋਗੀ ਮੇਰੇ ਤੇ ਭਾਰੀ ਪੈ ਰਿਹਾ। ਇਹਦੇ ਹੱਥ 'ਚ ਮਹਾਦੇਵ ਦਾ ਤ੍ਰਿਸ਼ੂਲ ਆ। ਅੱਜ ਤਾਂ ਮੈਨੂੰ ਜਾਣਾ ਹੀ ਪਊਗਾ।
ਬਸ ਹੋ ਗਈਆਂ ਖਤਮ ਤੇਰੀਆਂ ਸ਼ਕਤੀਆਂ, ਕਰ ਪ੍ਰਹਾਰ। ਰੁਕ ਜਾ ਇੱਕ ਮਿੰਟ ਨਾਗਣੇ। ਅੱਜ ਫੇਰ ਪੈਂਡਾ ਛਡਾ ਕੇ ਭੱਜ ਗਈ। ਕੋਈ ਗੱਲ ਨਹੀਂ ਨਾਗਣੇ, ਰਹਿੰਦੀ ਤਾਂ ਤੂੰ ਇਸੇ ਜੰਗਲ 'ਚ ਐ, ਕਦੇ ਫੇਰ ਸਾਡੇ ਹੱਥ ਲੱਗ ਜੇਗੀ।
ਹਾਂ ਬਾਬਾ ਜੀ ਨੂੰ ਪਤਾ ਲੱਗ ਗਿਆ ਆਪਣੀ ਸ਼ਕਤੀਆਂ ਦਾ, ਤਾਂ ਉਹ ਡਰ ਕੇ ਭੱਜ ਗਿਆ ਬਾਬਾ ਜੀ।
ਸ਼ਕਤੀਆਂ ਦਾ ਅੰਦਾਜ਼ਾ ਤਾਂ ਉਹਨੂੰ ਹੋ ਹੀ ਗਿਆ। ਹੁਣ ਉਹਨੂੰ ਪਤਾ ਹੈ ਜਿੰਨਾ ਮੇਰੇ ਤੋਂ ਬਚ ਕੇ ਰਹੇਗੀ ਨਾ, ਓਨੀ ਚੰਗੀ ਰਹੇਗੀ। ਬਸ ਇੱਕ ਵਾਰ ਉਹ ਮਨੀ ਹੱਥ ਲਾ ਜੇ, ਉਸ ਤੋਂ ਬਾਅਦ ਦੁਨੀਆ ਦੀ ਕੋਈ ਤਾਕਤ ਇਸ ਜੋਗੀ ਨੂੰ ਹਰਾ ਨਹੀਂ ਸਕਦੀ। ਚੱਲ ਸੁਖਿਆ, ਭਗਤੀ ਕਰਦੇ ਹਾਂ।
ਠੀਕ ਹੈ ਬਾਬਾ ਜੀ, ਚਲੋ ਬਾਬਾ ਜੀ।
ਉਹ ਜਿਹੜਾ ਤਾਂ ਇਸ ਸਾਈਡ ਆ ਗਿਆ। ਜੈ ਸੰਤਾਂ ਦੀ ਬਾਬਾ ਜੀ।
ਜੈ ਸੰਤਾਂ ਦੀ। ਭਗਤਾ, ਪਹਿਲੀ ਵਾਰ ਵੇਖਿਆ ਇਸ ਜੰਗਲ 'ਚ,
ਹਾਂਜੀ ਬਾਬਾ ਜੀ, ਮੈਂ ਤਾਂ ਪਹਿਲੀ ਵਾਰੀ ਆਇਆ ਉਰੇ।
ਕਿਵੇਂ ਆਉਣਾ ਹੋਇਆ ਇੱਥੇ?
ਦਰਅਸਲ ਬਾਬਾ ਜੀ, ਇਸ ਜੰਗਲ ਦਾ ਮੇਰੇ ਕੋਲ ਕੰਟਰੈਕਟ ਹੈ ਤੇ ਅਸੀਂ ਇੱਥੇ ਹਸਪੀਟਲ ਬਣਾਉਣਾ ਚਾਹੁੰਦੇ ਹਾਂ।
ਜੰਗਲ ਦਾ ਕੰਟਰੈਕਟ ਹੈ, ਹਸਪਤਾਲ ਬਣਾਉਣਾ ਚਾਹੁੰਦੇ ਹਾਂ। ਭਗਤਾ, ਕਿਹੜੇ ਸੁਪਨੇ ਸਜਾਈ ਬੈਠਾ ਤੂੰ? ਜਿਹੜੀ ਇਸ ਜੰਗਲ 'ਚ ਰਾਜ ਕਰਦੀ ਹੈ, ਉਹਨੂੰ ਤਾਂ ਪੁੱਛ ਲਓ ਇੱਕ ਵਾਰੀ।
ਇਸ ਜੰਗਲ ਦੀ ਮਾਲਕਣ? ਕੋਈ ਸਮਝਿਆ ਨਹੀਂ ਬਾਬਾ ਜੀ, ਪਰ ਨਾਲੇ ਇਹ ਤਾਂ ਗੌਰਮੈਂਟ ਦੀ ਪ੍ਰਾਪਰਟੀ ਹੈ ਤੇ ਮੈਨੂੰ ਪਰਮਿਸ਼ਨ ਮਿਲੀ ਹੈ ਗੌਰਮੈਂਟ ਵੱਲੋਂ।
ਪਰਮਿਸ਼ਨ ਤਾਂ ਮਿਲੀ ਹੋਣੀ ਭਗਤਾ ਤੈਨੂੰ, ਪਰ ਇਸ ਜੰਗਲ 'ਚ ਇੱਕ ਇੱਛਾਧਾਰੀ ਨਾਗਣ ਰਹਿੰਦੀ ਹੈ। ਜਦੋਂ ਤੱਕ ਇਸ ਜੰਗਲ 'ਚ ਇੱਛਾਧਾਰੀ ਨਾਗਣ ਹੈ, ਉਦੋਂ ਤੱਕ ਇਸ ਜੰਗਲ ਦਾ ਕੋਈ ਪੱਤਾ ਵੀ ਨਹੀਂ ਲਿਜਾ ਸਕਦਾ।
ਉਹ ਬਾਬਾ ਜੀ, ਤੁਸੀਂ ਕਿਹੜੀਆਂ ਗੱਲਾਂ ਕਰੀ ਜਾਂਦੇ ਹੋ? ਜੰਗਲ ਤਾਂ ਆਹੀ ਕੁਛ ਰਹਿੰਦਾ ਹੁੰਦਾ। ਨਾਲੇ ਬਾਕੀ ਨਾ ਜਦੋਂ ਅਸੀਂ ਕੰਮ ਸ਼ੁਰੂ ਕਰਤਾ, ਤੁਹਾਨੂੰ ਇੱਥੇ ਕੁਛ ਵੀ ਨਹੀਂ ਮਿਲਣਾ, ਸਭ ਸਫਾਈ ਹੋ ਜਾਣੀ ਹੈ।
ਠੀਕ ਹੈ ਭਗਤਾ, ਜੇ ਤੂੰ ਆਪਣੇ ਮਨ ਦੀ ਇੱਛਾ ਪੂਰੀ ਕਰਨਾ ਚਾਹੁੰਦਾ ਨਾ, ਤਾਂ ਕਰਕੇ ਵੇਖ ਲੈ। ਜੇ ਨੁਕਸਾਨ ਹੋ ਗਿਆ ਨਾ, ਫਿਰ ਜੋਗੀ ਨੂੰ ਨਾ ਆਖੀ।
ਬਾਬਾ ਜੀ ਰੁਕਿਓ ਇੱਕ ਮਿੰਟ।
ਹਾਂ ਭਗਤਾ।
ਬਾਬਾ ਜੀ, ਵੈਸੇ ਤਾਂ ਮੈਂ ਇਹਨਾਂ ਗੱਲਾਂ ਤੇ ਵਿਸ਼ਵਾਸ ਨਹੀਂ ਕਰਦਾ, ਪਰ ਕਰਾਂ ਵੀ ਕੀ, ਹੁਣ ਤਾਂ ਪਹਿਲਾਂ ਹੀ ਬਹੁਤ ਲਾਸ ਪੈ ਚੁੱਕਿਆ ਬਿਜ਼ਨਸ 'ਚ। ਜੇ ਤੁਹਾਡੀ ਇਹ ਗੱਲ ਸੱਚ ਵੀ ਹੋਈ ਤਾਂ ਬਾਬਾ ਜੀ ਮੈਂ ਤਾਂ ਤਬਾਹ ਹੋ ਜਾਊਂਗਾ। ਮੇਰਾ ਤਾਂ ਆਪ ਲਾਸਟ ਚਾਂਸ ਹੈ, ਮੇਰੇ ਪੱਲੇ ਹੁਣ ਕੁਛ ਨਹੀਂ ਬਚਿਆ।
ਤੂੰ ਪਹਿਲਾਂ ਹੀ ਤਬਾਹੀ ਦੇ ਰਾਹਾਂ ਤੇ ਚੱਲ ਰਿਹਾ ਭਗਤਾ, ਅੱਗੇ ਕੋਈ ਚਾਨਣ ਨਹੀਂ ਹੈਗਾ ਤੇਰੀ ਜ਼ਿੰਦਗੀ 'ਚ। ਨਾਲੇ ਜਿੱਥੇ ਪੰਗੇ ਤੂੰ ਲੈਂਦਾ ਫਿਰਦਾ ਨਾ, ਇੱਥੇ ਤੈਨੂੰ ਕਦੇ ਮੁਨਾਫਾ ਹੋ ਹੀ ਨਹੀਂ ਸਕਦਾ, ਕਿਉਂਕਿ ਜਿਹੜੀ ਤੂੰ ਜੰਗਲ ਦੀ ਰਾਣੀ ਨਾਲ ਪੰਗਾ ਲੈਣ ਲੱਗਿਆ ਨਾ, ਉਹ ਕੋਈ ਸਧਾਰਨ ਨਹੀਂ, ਉਹ ਸ਼ਕਤੀਆਂ ਦੀ ਮਾਲਕਣ ਹੈ।
ਬਾਬਾ ਜੀ, ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ? ਆਹ ਸ਼ਕਤੀਆਂ ਸ਼ੁਕਤੀਆਂ ਦਾ ਵਹਿਮ ਹੀ ਹੁੰਦਾ ਹੈ। ਨਾਲੇ ਤੁਸੀਂ ਕਹਿ ਰਹੇ ਹੋ ਨਾ, ਤੁਸੀਂ ਵੀ ਇੱਥੇ ਹੋ ਤੇ ਮੈਂ ਵੀ ਇੱਥੇ ਹਾਂ, ਦੇਖ ਲੈਂਦੇ ਹਾਂ ਕੀ ਹੁੰਦਾ। ਹੁਣ ਮੈਂ ਉਰੇ ਤੁਹਾਨੂੰ ਹਸਪੀਟਲ ਬਣਾ ਕੇ ਹੀ ਦਿਖਾਊਂਗਾ।
ਸਾਨੂੰ ਹਸਪੀਟਲ ਬਣਾਉਣ ਨਾਲ ਕੋਈ ਇਤਰਾਜ਼ ਨਹੀਂ ਹੈਗਾ, ਇਤਰਾਜ਼ ਤਾਂ ਉਸ ਨੂੰ ਹੈ। ਨਾਲੇ ਮੇਰੀਆਂ ਗੱਲਾਂ ਨੂੰ ਮਜ਼ਾਕ ਨਾ ਸਮਝੀ ਭਗਤਾ, ਜਦੋਂ ਨਾ ਪੈਂਦੀ ਹੈ ਨਾ, ਉਦੋਂ ਫਿਰ ਸਾਰੇ ਜੋਗੀਆਂ ਵੱਲ ਨੂੰ ਭੱਜਦੇ ਆ। ਬਾਕੀ ਤੇਰੀ ਮਰਜ਼ੀ ਹੈ। ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਆਪਣੇ ਮਨ ਦੀ ਇੱਛਾ ਪੂਰੀ ਕਰਕੇ ਵੇਖ ਲੈ, ਕਦੇ ਕੱਲ੍ਹ ਨੂੰ ਨਾ ਆਖੀਂ ਕਿ ਜੋਗੀ ਬਾਬੇ ਨੇ ਮੈਨੂੰ ਕਰਨ ਨਹੀਂ ਦਿੱਤਾ, ਸ਼ਾਇਦ ਮੈਂ ਇੱਥੇ ਹਸਪਤਾਲ ਬਣਾ ਲੈਂਦਾ। ਇੱਛਾ ਮਨ ਨੂੰ ਕਮਾਂਡ ਦੇ ਕੇ ਦੇਖੋ, ਪੂਰੀ ਹੁੰਦੀ ਹੈ ਜਾਂ ਨਹੀਂ ਹੁੰਦੀ, ਉਹ ਸ਼ੰਕਰ ਭਗਵਾਨ ਦੇ ਹੱਥ 'ਚ ਹੈ।
ਇਹ ਗਿਆ ਬਾਬਾ। ਪਰ ਨਹੀਂ ਯਾਰ, ਐਵੇਂ ਦਾ ਕੁਛ ਨਹੀਂ ਹੁੰਦਾ, ਆਪਣਾ ਕੰਮ ਸ਼ੁਰੂ ਕਰੀਏ।
ਨਾ ਜੋਗੀਆ, ਅੱਜ ਆ ਕਹਿਰ ਨਾ ਕਰੀ।
ਦੁਸ਼ਮਣ ਸਾਹਮਣੇ ਬੈਠਾ ਹੋਵੇ ਤੇ ਜੋਗੀ ਵਾਰ ਵੀ ਨਾ ਕਰੇ, ਇਹ ਭੁਲੇਖੇ ਮਨ ਚੋਂ ਕੱਢ ਦੇ ਨਾਗਣੇ। ਨਾਲੇ ਮੈਨੂੰ ਲੱਗਦਾ ਅੱਜ ਤੇਰਾ ਮਨ ਕਰ ਆਇਆ। ਲਿਆ ਉਹ ਮਣੀ ਮੈਨੂੰ ਦੇ ਦੇ। ਕਿੰਨਾ ਟਾਈਮ ਉਹਦੀ ਸੰਭਾਲ ਕਰਦੀ ਰਹੇਂਗੀ? ਇੱਕ ਨਾ ਇੱਕ ਦਿਨ ਤਾਂ ਮੈਂ ਮਣੀ ਹਾਸਲ ਕਰ ਹੀ ਲੈਣੀ ਹੈ।
ਮੈਂ ਇੱਥੇ ਤੈਨੂੰ ਉਹ ਮਣੀ ਦੇਣ ਨਹੀਂ ਆਈ, ਮੈਂ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨ ਆਈ ਆ।
ਮੈਨੂੰ ਸਭ ਪਤਾ ਹੈ ਤੂੰ ਮੇਰੇ ਨਾਲ ਕਿਹੜੀ ਜ਼ਰੂਰੀ ਗੱਲ ਕਰਨ ਆਈ ਹੈ। ਨਾਲੇ ਹੁਣ ਇੱਥੇ ਤਾਂ ਹਸਪਤਾਲ ਬਣ ਕੇ ਰਹੂਗਾ। ਤੂੰ ਕਹਿੰਦੀ ਸੀਗੀ ਨਾ ਕਿ ਮੈਂ ਇਸ ਜੰਗਲ ਦੀ ਰਾਣੀ ਆ। ਹਾਂ ਵੇਖ, ਤੇਰੇ ਜੰਗਲ ਦਾ ਵੀ ਮੁੱਲ ਲੱਗ ਗਿਆ।
ਤੂੰ ਮੇਰਾ ਵੈਰੀ ਤਾਂ ਸੀ, ਪਰ ਤੂੰ ਇਸ ਜੰਗਲ ਦਾ ਵੀ ਵੈਰੀ ਬਣ ਗਿਆ। ਤੂੰ ਜੀਵ ਜੰਤੂਆਂ ਬਾਰੇ ਤਾਂ ਸੋਚ, ਜੇ ਜੰਗਲ ਹੀ ਖਤਮ ਹੋ ਗਿਆ ਤਾਂ ਉਹ ਵਿਚਾਰੇ ਕਿੱਥੇ ਜਾਣਗੇ?
ਖਾਮੋਸ਼! ਮੈਨੂੰ ਇਸ ਜੰਗਲ ਨਾਲ ਕੋਈ ਲੈਣਾ ਦੇਣਾ ਨਹੀਂ। ਮੇਰੀ ਇੱਛਾ ਸਿਰਫ ਉਸ ਨਾਗਮਣੀ ਦੀ ਹੈ। ਉਹ ਨਾਗਮਣੀ ਜਦੋਂ ਵੀ ਮੈਂ ਹਾਸਲ ਕਰ ਲਈ, ਮੈਂ ਆਪਣੇ ਆਪ ਇਸ ਜੰਗਲ ਤੋਂ ਚਲਾ ਜਾਊਂਗਾ। ਉਸ ਤੋਂ ਬਾਅਦ ਤੂੰ ਜੰਗਲ ਨੂੰ ਉਜਾੜ ਚਾਹੇ ਬਚਾ, ਉਹ ਤੇਰੀ ਮਰਜ਼ੀ।
ਜੰਗਲ ਨੂੰ ਤਾਂ ਮੈਂ ਹੁਣ ਵੀ ਕੁਛ ਨਹੀਂ ਹੋਣ ਦਿੰਦੀ, ਚਾਹੇ ਮੇਰੀ ਜਾਨ ਹੀ ਕਿਉਂ ਨਾ ਚਲੀ ਜਾਵੇ।
ਜਿਸ ਜੰਗਲ ਨੂੰ ਤੂੰ ਕੁਝ ਹੋਣ ਨਹੀਂ ਦਿੰਦੀ ਨਾ, ਫਿਰ ਜੋਗੀ ਕੋਲ ਕੀ ਕਰਨ ਵਾਸਤੇ ਆਈ ਐ? ਬਚਾ ਲੈ ਫਿਰ ਆਪਣਾ ਜੰਗਲ, ਮੈਂ ਵੀ ਵੇਖਾਂ ਕਿੰਨਾ ਕੁ ਜ਼ੋਰ ਲਾ ਸਕਦੀ ਐ ਤੂੰ। <laughs>
ਮੈਂ ਤਾਂ ਸਿਰਫ ਤੈਨੂੰ ਅਗਾਹ ਕਰਨ ਆਈ ਆ ਵੀ ਇਹ ਜੰਗਲ ਨੂੰ ਖਤਮ ਕਰਨ ਦਾ ਕਦੀ ਸੁਪਨੇ 'ਚ ਵੀ ਨਾ ਸੋਚੀ। ਪਹਿਲਾਂ ਤਾਂ ਮੈਂ ਤੈਨੂੰ ਕੁਛ ਕਿਹਾ ਨਹੀਂ, ਪਰ ਹੁਣ ਤੂੰ ਮੇਰੇ ਕਹਿਰ ਤੋਂ ਨਹੀਂ ਬਚੇਗਾ। ਭਸਮ ਕਰ ਦੂੰਗੀ ਤੈਨੂੰ, ਭਸਮ।
ਓਏ ਜੋਗੀ ਨਾਥਾਂ ਦੇ ਚੇਲੇ ਨੇ, ਸਾਨੂੰ ਭਸਮ ਕਰਨ ਵਾਲੇ ਦੁਨੀਆ ਤੇ ਪੈਦਾ ਨਹੀਂ ਹੋਏ। ਜਿੰਨਾ ਜ਼ੋਰ ਤੇਰਾ ਲੱਗਦਾ ਨਾ ਤੂੰ ਲਾ ਲੈ। ਤੇ ਰਹੀ ਗੱਲ ਉਹ ਮਣੀ ਹਾਸਲ ਕਰਨ ਦੀ, ਜਿਸ ਦਿਨ ਵੀ ਮੈਨੂੰ ਪਤਾ ਲੱਗ ਗਿਆ ਕਿ ਉਹ ਮਣੀ ਤੂੰ ਕਿੱਥੇ ਲੁਕੋਈ ਹੈ, ਮੈਂ ਆਪਣੇ ਆਪ ਖੋਜ ਲੈਣੀ ਹੈ। ਜਾ, ਜਿੰਨਾ ਤੇਰਾ ਜ਼ੋਰ ਲੱਗਦਾ ਲਾ ਲੈ।
ਉਹ ਮਣੀ ਤਾਂ ਤੈਨੂੰ ਮਰਦੇ ਦਮ ਤੱਕ ਨਹੀਂ ਮਿਲਦੀ।
ਇਹ ਜੋਗੀ ਕਦੇ ਮਰਦਾ ਹੀ ਨਹੀਂ, ਹਜ਼ਾਰਾਂ ਸਾਲਾਂ ਤਪੱਸਿਆ ਕੀਤੀ ਹੈ।
ਕੋਈ ਨਾ, ਮੈਂ ਵੀ ਇਸੇ ਜੰਗਲ 'ਚ ਰਹੂੰਗੀ ਤੇ ਤੂੰ ਵੀ ਭਟਕਦਾ ਰਹੇਂਗਾ ਇਸੇ ਜੰਗਲ 'ਚ ਹੀ।
ਇਹ ਜੰਗ ਕਦੇ ਵੀ ਨਹੀਂ ਖਤਮ ਹੋਣੀ। ਨਾਲੇ ਜੋਗੀ ਜਦੋਂ ਇੱਕ ਵਾਰੀ ਮੱਥ ਲੈਣ ਨਾ ਕਿਸ ਚੀਜ਼ ਨੂੰ ਹਾਸਲ ਕਰਨਾ, ਮਰਦੇ ਮਰ ਜਾਂਦੇ ਨੇ, ਪਰ ਆਪਣਾ ਟੀਚਾ ਕਦੇ ਨਹੀਂ ਭੁੱਲਦੇ।
ਇਹ ਜੰਗਲ ਦੀ ਕੁਛ ਸਮਝ ਨਹੀਂ ਆ ਰਹੀ, ਨਾ ਕੋਈ ਲੋਕਲ ਬੰਦਾ ਦਿਖ ਰਿਹਾ ਉਰੇ। ਹਾਂਜੀ।
ਸਤਿ ਸ਼੍ਰੀ ਅਕਾਲ ਸਾਹਿਬ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਤੁਸੀਂ ਉਰੇ ਹੀ ਰਹਿੰਦੇ ਹੋ ਲੋਕਲ?
ਹਾਂ।
ਚਲੋ ਸ਼ੁਕਰ ਹੈ ਪਰਮਾਤਮਾ ਦਾ, ਮੈਨੂੰ ਕੋਈ ਤਾਂ ਮਿਲਿਆ। ਮੈਂ ਕਦ ਦੀ ਭਾਲ ਕਰ ਰਿਹਾ, ਮੈਨੂੰ ਕੋਈ ਦਿਖ ਹੀ ਨਹੀਂ ਰਿਹਾ ਸੀ ਜੰਗਲ 'ਚ।
ਭਾਲ? ਕਿਸ ਦੀ ਭਾਲ ਕਰ ਰਹੇ ਹੋ ਤੁਸੀਂ?
ਦਰਅਸਲ ਨਾ ਅਸੀਂ ਉਰੇ ਹਸਪੀਟਲ ਬਣਾਉਣਾ ਚਾਹੁੰਦੇ ਹਾਂ ਇਸ ਜੰਗਲ 'ਚ, ਤੇ ਮੈਨੂੰ ਕੋਈ ਸਮਝ ਨਹੀਂ ਆ ਰਹੀ ਜੰਗਲ ਦੀ ਵੀ ਕਿਸ ਸਾਈਡ ਤੋਂ ਰਸਤਾ ਜਾਂਦਾ, ਕਿੱਧਰ ਜਾਣਾ।
ਜੰਗਲ 'ਚ ਹਸਪਤਾਲ?
ਹਾਂਜੀ।
ਤੁਸੀਂ ਥੋੜ੍ਹਾ ਜਿਹਾ ਤਾਂ ਸੋਚੋ, ਤੁਸੀਂ ਆਪਣੇ ਬਾਰੇ, ਜੀਵ ਜੰਤੂਆਂ ਬਾਰੇ ਤਾਂ ਸੋਚੋ।
ਦੇਖੋ ਮੈਡਮ ਜੀ, ਸਾਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ। ਤੇ ਰਹੀ ਗੱਲ ਆਹ ਜੰਗਲ ਦੀ ਤੇ ਜੀਵ ਜੰਤੂਆਂ ਦੀ, ਇਹਦੇ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ। ਇਹ ਤਾਂ ਗੌਰਮੈਂਟ ਦੀ ਪ੍ਰੋਪਰਟੀ ਹੈ, ਉਹਨੇ ਸਾਨੂੰ ਪਰਮਿਸ਼ਨ ਦਿੱਤੀ ਆ, ਅਸੀਂ ਉਹਦੇ ਬਸ ਵਰਕਰ ਹਾਂ।
ਪ੍ਰਾਪਰਟੀ ਤਾਂ ਗੌਰਮੈਂਟ ਦੀ ਹੈ, ਪਰ ਇਹਨੂੰ ਸੰਭਾਲਣਾ, ਜਿਹੜੇ ਇੱਥੇ ਰਹਿੰਦੇ ਨੇ ਐਨੇ ਜੀਵ ਜੰਤੂ ਪੰਛੀ, ਉਹਨਾਂ ਦੀ ਜ਼ਿੰਦਗੀ ਤਾਂ ਤਬਾਹ ਹੋ ਜੂਗੀ ਨਾ, ਉਹ ਕਿੱਥੇ ਜਾਣਗੇ?
ਦੇਖੋ ਮੈਡਮ ਜੀ, ਅਸੀਂ ਪੂਰੀ ਜ਼ਿੰਮੇਵਾਰੀ ਨਾਲ ਉਹਨਾਂ ਨੂੰ ਹੋਰ ਜੰਗਲ ਛੱਡ ਕੇ ਆਵਾਂਗੇ, ਉਹਨਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦੇ। ਤੇ ਰਹੀ ਗੱਲ ਹਸਪੀਟਲ ਦੀ, ਉਹ ਸਭ ਦੀ ਭਲਾਈ ਵਾਸਤੇ ਹੀ ਬਣਨਾ।
ਮੇਰੀ ਇੱਕ ਗੱਲ ਸੁਣ ਲਓ, ਜੇ ਆਪਣੀ ਭਲਾਈ ਚਾਹੁੰਦੇ ਹੋ ਤਾਂ ਇੱਥੇ ਹਸਪੀਟਲ ਨਾ ਬਣਾਓ।
ਮੈਡਮ ਜੀ, ਮੈਂ ਇਹਦੇ 'ਚ ਕੁਛ ਨਹੀਂ ਕਰ ਸਕਦਾ, ਇਹ ਤਾਂ ਗੌਰਮੈਂਟ ਦੇ ਹੁਕਮ ਅਨੁਸਾਰ ਹੀ ਹੋਣਾ, ਇਹਦੇ 'ਚ ਮੈਂ ਕੁਛ ਨਹੀਂ ਕਰ ਸਕਦਾ।
ਠੀਕ ਹੈ, ਜੇ ਤੁਸੀਂ ਨਹੀਂ ਕੁਝ ਕਰ ਸਕਦੇ ਨਾ, ਫਿਰ ਅਸੀਂ ਬਹੁਤ ਕੁਝ ਕਰ ਸਕਦੇ ਹਾਂ ਇੱਥੇ।
ਮੈਡਮ ਜੀ, ਤੁਹਾਡੇ ਤੋਂ ਕੁਛ ਵੀ ਨਹੀਂ ਹੋਣਾ, ਗੌਰਮੈਂਟ ਨਾਲ ਪੰਗਾ ਲੈਣਾ ਸੌਖਾ ਨਹੀਂ ਹੈਗਾ। ਨਾਲੇ ਮੇਰਾ ਟਾਈਮ ਨਾ ਬਰਬਾਦ ਕਰੋ। ਜੇ ਕਿਸੇ ਲੋਕਲ ਬੰਦੇ ਨੂੰ ਜਾਣਦੇ ਹੋ ਤਾਂ ਪਲੀਜ਼ ਮੇਰੀ ਹੈਲਪ ਕਰ ਦਿਓ, ਨਹੀਂ ਤਾਂ ਆਪਣਾ ਕੰਮ ਕਰੋ ਜਾ ਕੇ।
ਹੁਣ ਮੈਨੂੰ ਹੀ ਕੁਝ ਕਰਨਾ ਪਊਗਾ, ਨਹੀਂ ਤਾਂ ਇਹ ਜੰਗਲ ਹੀ ਖਤਮ ਹੋ ਜਾਊਗਾ।
ਕੌਣ ਹੈ ਤੂੰ?
ਮੈਂ ਇਸ ਜੰਗਲ ਦੀ ਮਾਲਕਿਨ ਹਾਂ।
ਜੰਗਲ ਦੀ ਮਾਲਕਿਨ?
ਇਸ ਜੰਗਲ ਨੂੰ ਤਬਾਹ ਕਰਨ ਬਾਰੇ ਨਾ ਸੋਚ ਵੀ ਨਾ ਲਈ, ਨਹੀਂ ਤਾਂ ਮੈਂ ਤੇਰਾ ਵਿਨਾਸ਼ ਕਰ ਦਾਂਗੀ। ਇਹ ਮੇਰੀ ਲਾਸਟ ਵਾਰਨਿੰਗ ਹੈ।
ਠੀਕ ਹੈ ਜੀ, ਮੈਂ ਇਸ ਜੰਗਲ ਬਾਰੇ ਕੁਛ ਵੀ ਨਹੀਂ ਸੋਚਦਾ ਤੇ ਨਾ ਹੀ ਮੁੜ ਕੇ ਦਿਖਾਈ ਦਿੰਦਾ ਇੱਥੇ।
ਕੀ ਗੱਲ ਹੋਈ ਭਗਤਾ?
ਬਾਬਾ ਜੀ, ਮੈਨੂੰ ਬਚਾ ਲਓ।
ਤੈਨੂੰ ਮੈਂ ਕਿਹਾ ਸੀਗਾ ਨਾ ਕਿ ਸਰਕਾਰ ਤੋਂ ਚਾਹੇ ਤੂੰ ਲੱਖ ਪਰਮਿਸ਼ਨ ਲੈਣੀ, ਪਰ ਇਹ ਜੰਗਲ ਦੀ ਮਾਲਕਣ ਨਾ ਤੈਨੂੰ ਉੱਥੋਂ ਪੱਤਾ ਵੀ ਨਹੀਂ ਤੋੜਨ ਦਿੰਦੀ ਹੈਗੀ।
ਪਰ ਬਾਬਾ ਜੀ, ਮੈਂ ਵੀ ਮਜਬੂਰ ਹਾਂ, ਮੈਨੂੰ ਕੁਛ ਸਮਝ ਨਹੀਂ ਆ ਰਿਹਾ ਮੈਂ ਕੀ ਕਰਾਂ।
ਕੋਈ ਗੱਲ ਨਹੀਂ ਭਗਤਾ, ਤੂੰ ਸਾਡਾ ਕੰਮ ਕਰਦੀ ਤੇ ਅਸੀਂ ਤੇਰਾ ਕੰਮ ਕਰ ਦਾਂਗੇ।
ਤੁਹਾਡਾ ਕੰਮ? ਬਾਬਾ ਜੀ, ਮੈਂ ਕੀ ਕਰ ਸਕਦਾ ਤੁਹਾਡੇ ਵਾਸਤੇ?
ਵਕਤ ਆਉਣ ਤੇ ਤੈਨੂੰ ਉਹ ਵੀ ਦੱਸ ਦਾਂਗੇ। ਕਿਉਂ, ਹੋ ਗਿਆ ਫਿਰ ਸਾਹਮਣਾ ਤੇਰਾ ਨਾਗਣ ਨਾਲ?
ਬਾਬਾ ਜੀ, ਸਾਹਮਣਾ ਤਾਂ ਹੋ ਗਿਆ, ਮੈਨੂੰ ਬਹੁਤ ਡਰ ਲੱਗ ਰਿਹਾ, ਮੈਂ ਨਹੀਂ ਰਹਿ ਸਕਦਾ ਇੱਥੇ।
ਤੈਨੂੰ ਤਾਂ ਮੈਂ ਉਦੋਂ ਹੀ ਕਿਹਾ ਸੀਗਾ ਭਗਤਾ ਕਿ ਇਸ ਜੰਗਲ 'ਚ ਉਸ ਨਾਗਣ ਦਾ ਰਾਜ ਹੈ, ਪਰ ਤੂੰ ਮੇਰੀ ਇੱਕ ਗੱਲ ਨਹੀਂ ਮੰਨੀ। ਜਿਹੜੇ ਸੁਪਨੇ ਤੂੰ ਸਜਾਈ ਬੈਠਾ ਨਾ, ਉਹ ਕਦੇ ਵੀ ਨਹੀਂ ਪੂਰੇ ਹੋਣੇ।
ਪਰ ਬਾਬਾ ਜੀ, ਤੁਸੀਂ ਮੇਰੀ ਵੀ ਮਜਬੂਰੀ ਸਮਝੋ, ਜੇ ਇੱਥੇ ਹਸਪੀਟਲ ਨਾ ਬਣਿਆ ਮੈਂ ਤਾਂ ਜਮੀ ਤਬਾਹ ਹੋ ਜਾਊਂਗਾ। ਮੈਂ ਤਾਂ ਪਹਿਲਾਂ ਹੀ ਬਹੁਤ ਲੋਸਟ ਚੱਲ ਰਿਹਾ।
ਕੋਈ ਗੱਲ ਨਹੀਂ ਭਗਤਾ, ਜਦੋਂ ਤੂੰ ਜੋਗੀਆਂ ਦੀ ਸ਼ਰਨ ਚ ਆ ਹੀ ਚੁੱਕਿਆ, ਫਿਰ ਜੋਗੀਆਂ ਦਾ ਫਰਜ਼ ਬਣਦਾ ਨਾ ਕਿ ਆਪਣੇ ਭਗਤਾਂ ਦਾ ਭਲਾ ਕਰੀਏ। ਜਾ ਬੇਫਿਕਰ ਹੋ ਕੇ ਸੌਂ ਜਾ, ਜੋਗੀ ਤੇਰਾ ਕੰਮ ਆਪ ਹੀ ਕਰਾ ਦੇਣਗੇ।
ਪਰ ਬਾਬਾ ਜੀ, ਪਤਾ ਨਹੀਂ ਕਿਉਂ ਮੈਨੂੰ ਡਰ ਲੱਗ ਰਿਹਾ, ਕੁਝ ਹੁੰਦਾ ਤਾਂ ਨਹੀਂ?
ਤੇਰੇ ਹੋਣ ਤੋਂ ਪਹਿਲਾਂ ਅੱਜ ਜੋਗੀ ਤੇਰੇ ਅੱਗੇ ਖੜਾ ਹੈ। ਤੇਰੇ ਤੇ ਹੋਣ ਵਾਲਾ ਹਰ ਵਾਰ ਨਾ ਅੱਜ ਜੋਗੀ ਦੀ ਹਿੱਕ ਤੇ ਵੱਜੇਗਾ ਕਿ ਤੂੰ ਪਰਵਾਹ ਨਾ ਕਰ, ਤੈਨੂੰ ਜੋਗੀ ਨੇ ਜਵਾਨ ਕਰਤੀ ਆ।
ਠੀਕ ਹੈ ਬਾਬਾ ਜੀ, ਮਤਲਬ ਮੈਂ ਕੰਮ ਕਰ ਸਕਦਾ ਇੱਥੇ?
ਕੰਮ ਕਰ ਸਕਦਾ ਪਰ ਤੈਨੂੰ ਮੇਰਾ ਵੀ ਕੰਮ ਕਰਨਾ ਪਊਗਾ।
ਬਾਬਾ ਜੀ ਜਿਵੇਂ ਕਹੋਗੇ ਉਵੇਂ ਹੀ ਮੰਨ ਲੂੰਗਾ ਮੈਂ ਤੁਹਾਡੀ ਗੱਲ। ਪਰ ਬਾਬਾ ਜੀ ਬਸ ਮੇਰਾ ਆਹ ਕੰਟਰੈਕਟ ਪਾਰ ਕਰਵਾ ਦਿਓ। ਪਰ ਬਾਬਾ ਜੀ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਤੁਸੀਂ ਤਾਂ ਇੰਨੇ ਜਾਣੀ ਜਾਣੋ, ਮੈਂ ਤੁਹਾਡੇ ਕੀ ਕੰਮ ਆ ਸਕਦਾ?
ਕੰਮ ਆ ਸਕਦਾ। ਇਸ ਜੰਗਲ 'ਚ ਇੱਕ ਪੱਥਰ ਦਫਨ ਹੈ, ਉਸ ਪੱਥਰ ਦੀ ਮੈਨੂੰ ਬਹੁਤ ਸਾਲਾਂ 'ਚ ਭਾਲ ਹੈ। ਜੇ ਤੁਹਾਡੇ ਉਹ ਹੱਥ ਪੱਥਰ ਲੱਗਦਾ ਤਾਂ ਤੁਸੀਂ ਮੈਨੂੰ ਸੌਂਪ ਦਿਓ ਤੇ ਆ ਜੰਗਲ 'ਚ ਤੁਸੀਂ ਜੋ ਮਰਜ਼ੀ ਬਣਾਇਓ।
ਬਾਬਾ ਜੀ ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ, ਜੇ ਇੱਕ ਪੱਥਰ ਨਾਲ ਮੇਰਾ ਹੱਲ ਹੁੰਦਾ ਤਾਂ ਮੈਂ ਐਗਰੀ ਹਾਂ ਤੁਹਾਡੇ ਨਾਲ।
ਬਸ ਧਿਆਨ ਰਹੇ, ਉਸ ਪੱਥਰ ਨੂੰ ਕੁਝ ਹੋਣਾ ਨਹੀਂ ਚਾਹੀਦਾ। ਜੇ ਉਹ ਪੱਥਰ ਟੁੱਟ ਗਿਆ ਨਾ ਤਾਂ ਇਹ ਸਮਝੀ ਪੂਰੀ ਸ੍ਰਿਸ਼ਟੀ ਦਾ ਵਿਨਾਸ਼ ਹੋ ਜਾਊਗਾ।
ਪਰ ਬਾਬਾ ਜੀ ਇੱਥੇ ਤਾਂ ਹਜ਼ਾਰਾਂ ਪੱਥਰ ਨਿਕਲਣਗੇ, ਪਰ ਸਾਨੂੰ ਕਿਵੇਂ ਪਤਾ ਲੱਗੂਗਾ?
ਉਸ ਪੱਥਰ ਦੀ ਚਮਕ ਤਾਂ ਵੱਖਰੀ ਹੈ, ਤੈਨੂੰ ਆਪਣੇ ਆਪ ਪਤਾ ਲੱਗ ਜਾਣਾ ਕਿ ਇਸੇ ਦੀ ਬਾਬੇ ਨੂੰ ਭਾਲ ਹੈ।
ਜੋ ਹੁਕਮ ਬਾਬਾ ਜੀ, ਬਸ ਤੁਸੀਂ ਮੇਰਾ ਸਾਥ ਦੇ ਦਿਓ।
ਤੈਨੂੰ ਕਹਿਤਾ ਨਾ ਕਿ ਬਾਬੇ ਨੇ ਜ਼ੁਬਾਨ ਕਰਤੀ, ਜੇ ਤੇਰੇ ਨਾਲ ਖੜ ਗਏ ਤਾਂ ਖੜ ਗਏ। ਚਲੋ ਭਗਤੋ।
ਠੀਕ ਹੈ ਬਾਬਾ ਜੀ। ਸ਼ੁਕਰ ਹੈ ਇਹ ਜੋਗੀ ਮਿਲ ਗਿਆ ਮੈਨੂੰ, ਨਹੀਂ ਤਾਂ ਮੈਨੂੰ ਬਹੁਤ ਵੱਡਾ ਨੁਕਸਾਨ ਹੋਣਾ ਸੀ।
ਮੈਂ ਸਦੀਆਂ ਤੋਂ ਤੇਰੀ ਸੁਰੱਖਿਆ ਕਰਦੀ ਆ ਰਹੀ ਹਾਂ ਤੇ ਹਮੇਸ਼ਾ ਕਰਦੀ ਰਹੂੰਗੀ। ਮੇਰੀ ਜਾਨ ਚਲੀ ਜਾਵੇ ਪਰ ਤੈਨੂੰ ਕਿਸੇ ਦੇ ਹੱਥ ਨਹੀਂ ਲੱਗਣ ਦਿੰਦੀ।
ਕੀ ਗੱਲ ਹੋ ਗਈ ਬਾਬਾ ਜੀ, ਇੰਨੇ ਦਿਨਾਂ ਤੋਂ ਬੜਾ ਪਰੇਸ਼ਾਨ ਲੱਗ ਰਹੇ ਹੋ?
ਪਰੇਸ਼ਾਨੀ ਤਾਂ ਕਿਸੇ ਗੱਲ ਦੀ ਨਹੀਂ ਹੈਗੀ ਭਗਤਾ, ਬਸ ਹੁਣ ਤਾਂ ਬਸ ਇੱਕੋ ਚੀਜ਼ ਦੀ ਇੱਛਾ ਹੈ ਕਿ ਜਲਦੀ ਤੋਂ ਜਲਦੀ ਉਹ ਮਨੀ ਹਾਸਲ ਹੋ ਜੇ ਤੇ ਆਪਾਂ ਵੀ ਇਸ ਜੰਗਲ 'ਚੋਂ ਰਵਾਨਾ ਹੋਈਏ।
ਬਾਬਾ ਜੀ, ਇਹੀ ਗੱਲ ਤਾਂ ਅਸੀਂ ਵੀ ਪੁੱਛਣਾ ਚਾਹੁੰਦੇ ਸੀ ਤੁਹਾਨੂੰ ਵੀ ਹੋਰ ਕਿੰਨੇ ਕੁ ਦਿਨ ਆਪਾਂ ਨੂੰ ਇੱਥੇ ਲੱਗਣਗੇ ਇਸ ਜੰਗਲ 'ਚ?
ਬਸ ਭਗਤਾ, ਤੈਨੂੰ ਪਤਾ ਹੀ ਹੈ, ਜਦੋਂ ਤੱਕ ਉਹ ਮਨੀ ਨਹੀਂ ਹਾਸਲ ਹੁੰਦੀ, ਆਪਾਂ ਨੂੰ ਉਨਾ ਟਾਈਮ ਇਸ ਜੰਗਲ 'ਚ ਡੇਰੇ ਲਾਉਣੇ ਪੈਣਗੇ।
ਬਾਬਾ ਜੀ, ਤੁਸੀਂ ਇੰਨੇ ਸ਼ਕਤੀ ਦੇ ਮਾਲਕ ਹੋ, ਆਪਣੀ ਸ਼ਕਤੀ ਨਾਲ ਉਸ ਨਾਗਣ ਦਾ ਖਾਤਮਾ ਕਿਉਂ ਨਹੀਂ ਕਰ ਦਿੰਦੇ?
ਜੇ ਆਪਾਂ ਨੇ ਉਸ ਨਾਗਣ ਦਾ ਖਾਤਮਾ ਕਰਤਾ, ਆਪਾਂ ਨੂੰ ਫਿਰ ਉਹ ਮਨੀ ਦਾ ਪਤਾ ਕੌਣ ਦੱਸੂਗਾ? ਨਾਲੇ ਸਬਰ ਦਾ ਫਲ ਮਿੱਠਾ ਹੀ ਹੁੰਦਾ ਹੈ।
ਬਾਬਾ ਜੀ, ਉਸ ਹਸਪਤਾਲ ਦਾ ਕੰਮ ਕਿਵੇਂ ਮੁਕੰਮਲ ਹੋਊਗਾ?
ਉਸ ਹਸਪਤਾਲ ਦਾ ਕੰਮ ਵੀ ਹੋ ਜਾਊਗਾ। ਨਾਲੇ ਜਦੋਂ ਇਹਨਾਂ ਦਰਖਤਾਂ ਦੀ ਕਟਾਈ ਹੋਣ ਲੱਗ ਪਈ ਨਾ, ਉਸ ਨਾਗਣ ਨੇ ਆਪਣੇ ਆਪ ਮੰਨ ਜਾਣਾ ਹੈ ਤੇ ਆਪਾਂ ਨੂੰ ਮਨੀ ਮਿਲ ਜਾਣੀ ਹੈ।
ਬਾਬਾ ਜੀ, ਤੁਹਾਨੂੰ ਕੀ ਲੱਗਦਾ ਕਿ ਉਹ ਨਾਗਣ ਜੰਗਲ ਦੀ ਕਟਾਈ ਕਰਨ ਦੇ ਦੂਗੀ?
ਜਿੰਨਾ ਉਹ ਮਣੀ ਨੂੰ ਪਿਆਰ ਕਰਦੀ ਹੈ, ਓਨਾ ਹੀ ਇਸ ਜੰਗਲ ਨੂੰ ਪਿਆਰ ਕਰਦੀ ਹੈ। ਜਦੋਂ ਦੋਨਾਂ ਦੇ ਮੁਸੀਬਤ ਆਉਂਦੀ ਹੈ ਨਾ, ਤੁਹਾਨੂੰ ਇੱਕ ਨਾ ਇੱਕ ਫੈਸਲਾ ਤਾਂ ਲੈਣਾ ਹੀ ਪਊਗਾ ਤੇ ਉਹਦੇ 'ਚ ਆਪਣੀ ਜਿੱਤ।
ਇਹ ਤਾਂ ਬਾਬਾ ਸੋਚਿਆ ਨਹੀਂ ਸੀ। ਜਲਦੀ ਤੋਂ ਜਲਦੀ ਉਹ ਜੰਗਲ ਦੀ ਕਟਾਈ ਸ਼ੁਰੂ ਕਰ ਦੇਣ ਤਾਂ ਕਿ ਆਪਣਾ ਕੰਮ ਵੀ ਪੂਰਾ ਹੋ ਸਕੇ ਤੇ ਆਪਾਂ ਇੱਥੋਂ ਜਾ ਸਕੀਏ।
ਜਿੱਥੇ ਇੰਨਾ ਟਾਈਮ ਆਪਾਂ ਨੇ ਸਬਰ ਕਰ ਲਿਆ ਭਗਤਾ, ਥੋੜਾ ਵਕਤ ਤਾਂ ਹੋਰ ਲੱਗੂਗਾ ਹੀ। ਨਾਲੇ ਕੋਈ ਵੀ ਕੰਮ ਹੋਣ ਲਈ ਸਮਾਂ ਤਾਂ ਲੱਗਦਾ ਹੀ ਹੈ। ਚਲੋ ਆਜੋ।
ਮੈਂ ਬਹੁਤ ਦਿਨ ਹੋ ਗਏ ਬਾਬਾ ਜੀ ਆਪਾਂ ਨੂੰ ਤਾਂ।
ਹੂੰ।